ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਾਂਗੇ ਜੀ, ਪਾਠ ਹੈਗਾ ਜੀ ਬੇਨੰਤੀ ਚੋਪਈ ਸਾਹਿਬ ਦਾ ਪਾਠ, ਤੇ ਉਸ ਪਾਠ ਦੇ ਵਿੱਚ ਕਿਹੜੇ ਪਰਿਵਾਰ ਦੀ ਗੱਲ ਕੀਤੀ ਗਈ ਹੈ ਜੀ, ਉਹਦੇ ਬਾਰੇ ਗੱਲ ਕਰਾਂਗੇ ਜੀ ਆਪਾਂ ਅੱਜ। ਜਿਹੜੀ ਮੇਰੀ ਪਿਛਲੀ ਵੀਡੀਓ ਸੀਗੀ ਕਿ ਪਾਠ ਕਰਨ ਦਾ ਤਰੀਕਾ ਮੈਂ ਦੱਸਿਆ ਸੀਗਾ, ਤੇ ਉਸ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਤੇ ਗੱਲ ਕੀਤੀ ਸੀਗੀ ਪਰਿਵਾਰ ਦੀ ਕਿ ਕਿਹੜੇ ਪਰਿਵਾਰ ਦੀ ਗੱਲ ਹੋ ਰਹੀ ਹੈ, ਕਿ ਮੈਂ ਇੱਕ ਨਵੀਂ ਵੀਡੀਓ ਬਣਾਵਾਂਗੀ ਤੇ ਉਸ ਦੇ ਉੱਤੇ ਹੀ ਮੈਂ ਇਹ ਵੀਡੀਓ ਬਣਾਈ ਹੈ ਜੀ। ਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਚੱਲ ਜੇ ਕਿ ਕਿਸ ਪਰਿਵਾਰ ਦੀ ਗੱਲ ਹੋ ਰਹੀ ਹੈ। ਸੋ ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਸੋ ਜਿਹੜੇ ਜਿਹੜੇ ਪੜ੍ਹਦੇ ਹਨ ਪਾਠ ਜੀ, ਬਾਣੀ ਪੜ੍ਹਦੇ ਹਨ, ਸੋ ਉਹਨਾਂ ਨੇ ਪੜ੍ਹਿਆ ਹੋਊਗਾ ਕਿ ਸੁਖੀ ਬਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ, ਮੋ ਰਕਸ਼ਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਸੋ ਇਹ ਸਭ ਜੋ ਤੁਕਾਂ ਹਨ, ਇਸ ਦੇ ਵਿੱਚ ਗੁਰੂ ਜੀ ਫਰਮਾਉਂਦੇ ਹਨ ਕਿ ਇਹ ਪਰਿਵਾਰ ਆਪਣਾ, ਇਹ ਸੰਸਾਰਿਕ ਪਰਿਵਾਰ ਦੀ ਗੱਲ ਨਹੀਂ ਹੋ ਰਹੀ ਜੀ। ਵਾਹਿਗੁਰੂ ਜੀ, ਆਪਣੇ ਅੰਦਰ ਵੀ ਇੱਕ ਪਰਿਵਾਰ ਹੈ। ਹਾਂਜੀ, ਆਪਾਂ ਆਪਣਾ ਜੋ ਇਹ ਸਰੀਰ ਹੈ, ਇਸ ਦੇ ਵਿੱਚ ਵੀ ਇੱਕ ਪਰਿਵਾਰ ਵਸਦਾ ਹੈ। ਸੋ ਆਪਾਂ ਨੂੰ ਇਸ ਦੇ ਬਾਰੇ ਬਿਲਕੁਲ ਜਾਣਕਾਰੀ ਨਹੀਂ ਹੈਗੀ, ਕਿਉਂਕਿ ਮੈਨੂੰ ਵੀ ਨਹੀਂ ਪਤਾ ਸੀ ਵਾਹਿਗੁਰੂ ਜੀ। ਸੋ ਆਪਾਂ ਨੂੰ ਵੀ ਹੌਲੀ ਹੌਲੀ ਪਤਾ ਚੱਲਿਆ, ਗੁਰਮਤਿ ਗਿਆਨ ਆਪਾਂ ਨੇ ਥੋੜ੍ਹਾ ਬਹੁਤ ਲਿਆ ਤੇ ਉਸ ਦੇ ਆਧਾਰ 'ਤੇ ਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਜੋ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ। ਆਪਾਂ ਇਹ ਆਪਣੇ ਵੱਲੋਂ ਕੁਝ ਨਹੀਂ ਕਹਿ ਰਹੇ ਵਾਹਿਗੁਰੂ ਜੀ। ਬਾਣੀ, ਗੁਰਬਾਣੀ ਗੁਰੂ ਦਾ ਫਰਮਾਨ ਹੈ ਜੀ। ਉਹਨਾਂ ਨੇ ਜੋ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਸਮਝਾਇਆ ਹੈ, ਸਮਝਾਉਣਾ ਕਰ ਗਏ ਹਨ ਤੇ ਵਿਆਖਿਆ ਵੀ ਸਾਨੂੰ ਦੇ ਕੇ ਗਏ ਹਨ, ਤੇ ਸਾਰੇ ਜੋ ਵੀ ਵੱਡੇ ਵੱਡੇ ਗਿਆਨੀ ਹਨ ਤੇ ਉਹ ਅਕੱਥ ਕਥਾ ਕਰਦੇ ਹਨ, ਉਸ ਦੇ ਵਿੱਚ ਉਹ ਸਾਰਾ ਕੁਝ ਹੀ ਸਮਝਾਉਂਦੇ ਹਨ ਵਾਹਿਗੁਰੂ ਜੀ। ਤੇ ਆਪਾਂ ਨਹੀਂ ਸਮਝਦੇ, ਕਿਉਂਕਿ ਆਪਾਂ ਜੋ ਹਾਂ, ਆਪਾਂ ਜੀਵ ਜੋ ਹਾਂ, ਇੱਥੇ ਦੁਨੀਆ 'ਤੇ ਆ ਜਾਂਦੇ ਹਾਂ, ਆਪਾਂ ਸੰਸਾਰਿਕ ਸੰਸਾਰਿਕ ਗੱਲਾਂ ਦੇ ਵਿੱਚ ਇੰਨੇ ਰੁੱਝ ਜਾਂਦੇ ਹਾਂ ਕਿ ਬਸ ਆਪਾਂ ਨੂੰ ਪਤਾ ਹੀ ਨਹੀਂ ਹੈ ਕਿ ਅਸਲ ਆਪਾਂ ਕੌਣ ਹਾਂ, ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ। ਬਸ ਆਪਾਂ ਨੂੰ ਸਿਰਫ ਇਹ ਯਾਦ ਰਹਿੰਦਾ ਹੈ ਕਿ ਆਪਾਂ ਉੱਠੇ ਹਾਂ, ਆਪਾਂ ਨੇ ਖਾਣਾ ਹੈ, ਆਪਾਂ ਨੇ ਕਿਰਤ ਕਰਨੀ ਹੈ, ਕੰਮ ਕਰਨਾ ਹੈ, ਬੱਚੇ ਪਾਲਣੇ ਹਨ, ਵਿਆਹੁਣੇ ਹਨ। ਬਸ ਇਹਨਾਂ ਦੇ ਵਿੱਚ ਹੀ ਆਪਾਂ ਪਹਿਲਾਂ ਜਵਾਨ ਹੁੰਦੇ ਹਾਂ, ਫਿਰ ਬੁੱਢੇ ਹੋ ਜਾਂਦੇ ਹਾਂ, ਤੇ ਫਿਰ ਜਦੋਂ ਆਖਰੀ ਸਾਹ ਆਪਣਾ ਚੱਲਦਾ ਹੈ, ਉੱਥੇ ਆਪਾਂ ਨੂੰ ਇਹ ਗੱਲ ਯਾਦ ਆਉਂਦੀ ਹੈ ਕਿ ਹਾਂ, ਹੁਣ ਮੈਂ ਇੱਥੋਂ ਚਲੇ ਜਾਣਾ ਹੈ ਤੇ ਮੇਰੀ ਯਾਤਰਾ ਪੂਰੀ ਹੋ ਗਈ ਹੈ। ਤੇ ਉਹ ਇਹ ਸੋਚ ਕੇ ਬਸ ਇੱਦਾਂ ਹੀ ਚਲੇ ਜਾਂਦੇ ਹਨ ਤੇ ਜਨਮਾਂ ਜਨਮਾਂ ਦੇ ਵਿੱਚ ਫਿਰ ਪਈ ਜਾਂਦੇ ਹਨ, 84 ਦੇ ਗੇੜ ਦੇ ਵਿੱਚ ਫਿਰ ਪੈ ਜਾਂਦੇ ਹਨ। ਸੋ ਵਾਹਿਗੁਰੂ ਜੀ ਨੇ ਸਾਨੂੰ ਇਹ ਸਾਰੇ ਜੀਵਨ ਦੀ ਸੱਚਾਈ ਸੋ ਆਪਾਂ ਨੂੰ ਦੱਸੀ ਹੈ ਤੇ ਆਪਾਂ ਨੂੰ ਨਹੀਂ ਪਤਾ। ਸੋ ਵਾਹਿਗੁਰੂ ਜੀ ਦੱਸਦੇ ਹਨ ਕਿ ਇਹ ਜੋ ਪਾਠ ਹਨ ਆਪਾਂ ਕਰਦੇ ਹਨ, ਕੋਈ ਵੀ ਪਾਠ ਕਰਦੇ ਹਾਂ, ਹਰ ਪਾਠ ਦੇ ਵਿੱਚ ਵਾਹਿਗੁਰੂ ਜੀ ਨੇ ਕੁਝ ਗੱਲਾਂ ਆਪਣੇ ਨਾਲ ਕਰਦੇ ਹਨ। ਉਹ ਆਪਣੇ ਨਾਲ ਗੱਲਾਂ ਕਰਦੇ ਹਨ, ਆਪਾਂ ਨੂੰ ਨਹੀਂ ਪਤਾ ਕਿ ਉਹ ਕੀ ਕਹਿ ਰਹੇ ਹਨ। ਕਿਉਂ ਨਹੀਂ ਪਤਾ? ਕਿਉਂਕਿ ਆਪਾਂ ਨੇ ਕਦੇ ਬਾਣੀ ਵਿਚਾਰੀ ਨਹੀਂ ਹੈ ਵਾਹਿਗੁਰੂ ਜੀ। ਜਦੋਂ ਆਪਾਂ ਉਹਨਾਂ ਦੀ ਵਿਆਖਿਆ ਆਪਾਂ ਨੂੰ ਵਿਚਾਰਾਂਗੇ, ਆਪਾਂ ਨੂੰ ਪਤਾ ਚੱਲੇਗਾ ਕਿ ਇਸ ਤੁਕ ਦਾ ਆਖਿਰ ਮਤਲਬ ਕੀ ਹੈ, ਤਾਂ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਵਾਹਿਗੁਰੂ ਜੀ ਇਸ ਤੁਕ ਦੇ ਵਿੱਚ ਕੀ ਸਮਝਾਉਣਾ ਕਰ ਗਏ ਹਨ।
ਅਤੇ ਸਮਝਾਉਣ ਤੋਂ ਬਾਅਦ ਜੇ ਆਪਾਂ ਨੂੰ ਸਮਝ ਆ ਰਹੀ ਹੈ ਗੱਲ, ਆਪਾਂ ਵਿਆਖਿਆ ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਆਪਣੇ ਜੀਵਨ ਦੇ ਵਿੱਚ ਵੀ ਉਤਾਰਨੀ ਪਵੇਗੀ, ਕਿਉਂਕਿ ਉਹਨਾਂ ਨੇ ਆਪਾਂ ਨੂੰ ਦੇਖੋ ਅੰਮ੍ਰਿਤ ਛਕਣ ਬਾਰੇ ਦੱਸਿਆ ਹੈ, ਝੂਠ ਨਹੀਂ ਬੋਲਣਾ, ਝੂਠ ਵੀ ਨਹੀਂ ਖਾਣੀ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਠੀਕ ਹੈ ਜੀ। ਬਹੁਤ ਗੱਲਾਂ ਹਨ ਜੋ ਆਪਾਂ ਨੂੰ ਸਮਝਾਈਆਂ ਹਨ ਅਤੇ ਆਪਾਂ ਉਹਨਾਂ ਦੇ ਉੱਤੇ ਨਹੀਂ ਪੂਰੇ ਉਤਰਦੇ ਜੀ ਵਾਹਿਗੁਰੂ ਜੀ। ਆਪਾਂ ਦੇਖੋ ਜਦੋਂ ਝੂਠ ਬੋਲਦੇ ਹਾਂ, ਸਾਹਮਣੇ ਵਾਲੇ ਨੂੰ ਚੱਲ ਨਹੀਂ ਪਤਾ ਕਿ ਆਪਾਂ ਝੂਠ ਬੋਲ ਰਹੇ ਹਾਂ, ਬਟ ਆਪਣੇ ਅੰਦਰ ਉਹੀ ਪਰਿਵਾਰ ਦੀ ਮੈਂ ਗੱਲ ਆ ਗਈ ਫਿਰ ਵਾਪਸ, ਕਿ ਆਪਣੇ ਅੰਦਰ ਇੱਕ ਪਰਿਵਾਰ ਬੈਠਾ ਹੈ, ਧਰਮ ਰਾਏ ਬੈਠਾ ਹੈ, ਚਿੱਤਰਗੁਪਤ ਬੈਠੇ ਹਨ, ਪੰਜ ਦੂਤ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਤਿੰਨ, ਇਹ ਸਾਡਾ ਪਰਿਵਾਰ ਹੈ ਵਾਹਿਗੁਰੂ ਜੀ। ਆਪਣੇ ਅੰਦਰ ਧੁੰਨੀ ਤੋਂ ਲੈ ਕੇ ਉੱਤੋਂ ਤੱਕ ਇੱਥੇ ਆਪਣੇ ਦਸਮ ਦਵਾਰ ਹੈ ਵਾਹਿਗੁਰੂ ਜੀ, ਇੱਥੇ ਗੁਰੂ ਜੀ ਬਿਰਾਜਮਾਨ ਹਨ। ਤੁਸੀਂ ਗੁਰੂ ਜੀ ਨੂੰ ਕਦੇ ਆਪਣੇ ਹਾਜ਼ਰ ਨਾਜ਼ਰ ਨਹੀਂ ਮੰਨਦੇ, ਮੈਂ ਵੀ ਨਹੀਂ ਮੰਨਦੀ ਸੀ, ਮੈਨੂੰ ਵੀ ਨਹੀਂ ਪਤਾ ਸੀ, ਬਟ ਜਦੋਂ ਤੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਉਦੋਂ ਤੋਂ ਮੈਨੂੰ ਥੋੜ੍ਹਾ ਥੋੜ੍ਹਾ ਮਹਿਸੂਸ ਹੋਣ ਲੱਗ ਗਿਆ ਸੀ। ਕਾਫੀ ਸਾਲ ਹੋ ਗਏ ਸੀਗੇ ਮੈਨੂੰ ਪਾਠ ਕਰਦੇ ਹੋਏ, ਮੈਨੂੰ ਥੋੜ੍ਹਾ ਥੋੜ੍ਹਾ ਮਹਿਸੂਸ ਹੁੰਦਾ ਸੀ ਕਿ ਗੁਰਬਾਣੀ ਕੁਛ ਕਹਿ ਰਹੀ ਹੈ, ਮੈਂ ਇਹਦੀ ਵਿਆਖਿਆ ਕਰਾਂ, ਮੈਂ ਪੜ੍ਹਾਂ, ਮੈਂ ਜਾਣਾਂ ਕਿ ਆਖਿਰ ਸਾਨੂੰ ਗੁਰੂ ਜੀ ਸਾਹਿਬ ਕਹਿ ਕੀ ਰਹੇ ਨੇ, ਕਿ ਇਹ ਪਾਠ ਕਰਨ ਦਾ ਕੀ ਮਤਲਬ ਹੈ। ਆਪਾਂ ਰੱਟੇ ਥੋੜ੍ਹੀ ਨਾ ਮਾਰਨੇ ਨੇ ਵੀ ਇੱਥੇ ਇਹ ਤੁਕ ਪੜ੍ਹ ਲਈ। ਰੋਜ਼ ਆਪਾਂ ਦੇਖੋ ਪਾਠ ਕਰਦੇ ਹਾਂ, ਡੇਲੀ ਨਿਤਨੇਮ ਕਰਦੇ ਹਾਂ, ਪੰਜਾਂ ਬਾਣੀਆਂ ਦੇ ਪਾਠ ਕਰਦੇ ਹਾਂ, ਸ਼ਾਮ ਦਾ ਰਹਿਰਾਸ ਸਾਹਿਬ ਦੀ ਬਾਣੀ ਵੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੇ ਪਾਠ ਵੀ ਕਰਦੇ ਹਾਂ, ਹੋਰ ਵੀ ਆਪਾਂ ਪਾਠ ਕਰੀ ਜਾਂਦੇ ਹਾਂ, ਦੁੱਖ ਭੰਜਨੀ ਦੇ ਪਾਠ, ਮਤਲਬ ਪਾਠ ਕਰੀ ਜਾ ਰਹੇ ਹਾਂ। ਆਪਾਂ ਨੂੰ ਉਹਦਾ ਮਤਲਬ ਤਾਂ ਪਤਾ ਨਹੀਂ ਵਾਹਿਗੁਰੂ ਜੀ, ਮਤਲਬ ਹੀ ਨਹੀਂ ਪਤਾ ਤਾਂ ਆਪਣਾ ਫਿਰ ਫਾਇਦਾ ਕਿੱਦਾਂ ਹੋਏਗਾ ਵਾਹਿਗੁਰੂ ਜੀ। ਜਦੋਂ ਤੱਕ ਆਪਾਂ ਨੂੰ ਮਤਲਬ ਨਹੀਂ ਪਤਾ ਚੱਲਦਾ, ਆਪਣਾ ਫਾਇਦਾ ਨਹੀਂ ਹੋ ਸਕਦਾ। ਆਪਾਂ ਉਸਨੂੰ ਉਦੋਂ ਤੱਕ ਆਪਣੀ ਸੰਸਾਰਿਕ ਜੀਵਨ 'ਚ ਆਪਾਂ ਉਹਨੂੰ ਵਰਤਦੇ ਨਹੀਂ, ਗੱਲਾਂ ਨੂੰ ਮੰਨਦੇ ਨਹੀਂ ਵਾਹਿਗੁਰੂ ਜੀ, ਉਦੋਂ ਤੱਕ ਤਾਂ ਆਪਣਾ ਭਲਾ ਹੋ ਹੀ ਨਹੀਂ ਸਕਦਾ ਵਾਹਿਗੁਰੂ ਜੀ। ਸੋ ਆਪਾਂ ਉਸੇ ਗੱਲ 'ਤੇ ਫਿਰ ਆ ਜਾਂਦੇ ਹਾਂ ਜੀ, ਆਪਣੇ ਅੰਦਰ ਇੱਕ ਪਰਿਵਾਰ ਹੈ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਪੰਜ ਦੂਤ ਹਨ। ਇਹ ਪੰਜ ਦੂਤ ਜਦੋਂ ਆਪਣਾ ਜਨਮ ਹੁੰਦਾ ਹੈ, ਇਹ ਸਾਰਾ ਪਰਿਵਾਰ ਆਪਣੇ ਨਾਲ ਉਸੇ ਟਾਈਮ ਵਾਹਿਗੁਰੂ ਨੇ ਆਪਾਂ ਨੂੰ ਬਖਸ਼ ਦਿੱਤਾ ਹੈ ਕਿ ਇਹ ਪਰਿਵਾਰ ਤੁਹਾਡੇ ਨਾਲ ਰਹੇਗਾ ਅਤੇ ਤੁਸੀਂ ਇਹਨਾਂ ਦੇ ਨਾਲ ਲੜਦੇ ਹੋਏ ਸੱਚ ਦੇ ਨਾਲ, ਸੱਚ ਦੇ ਵਿੱਚ ਸਮਾ ਜਾਣਾ ਹੈ, ਮੇਰੇ ਕੋਲ ਆ ਜਾਣਾ ਹੈ। ਪਰ ਆਪਾਂ ਕੀ ਕਰਦੇ ਹਾਂ, ਜਦੋਂ ਆਪਣਾ ਜਨਮ ਹੁੰਦਾ ਹੈ ਆਪਾਂ ਭੁੱਲ ਜਾਂਦੇ ਹਾਂ। ਆਪਣਾ ਮਨ ਜੋ ਹੈ, ਅਸਲ ਕਹਾਣੀ ਮਨ ਦੀ ਹੈ। ਮਨ ਜੋ ਹੈ ਉਹ ਸੰਸਾਰਿਕ ਜੀਵਨ ਦੇ ਵਿੱਚ ਆ ਕੇ ਇਹ ਭੁੱਲ ਜਾਂਦਾ ਹੈ ਕਿ ਮੈਂ ਕੌਣ ਹਾਂ, ਮੈਂ ਕਿੱਥੇ ਆਇਆ, ਮੈਂ ਕੀ ਕਰਨਾ ਹੈ। ਉਹ ਇਹਨਾਂ ਗੱਲਾਂ ਦੇ ਵਿੱਚ ਹੀ ਰੁੱਝ ਜਾਂਦਾ ਹੈ। ਮਨ ਜੋ ਹੈ ਉਹ ਆਪਣੇ ਇਹਨਾਂ ਪੰਜਾਂ ਦੂਤਾਂ ਦੇ ਆਪਾਂ ਵੱਸ ਕਰ ਦਿੰਦੇ ਹਾਂ ਉਸਨੂੰ, ਠੀਕ ਹੈ ਜੀ। ਕ੍ਰੋਧ ਆਈ ਜਾਂਦਾ ਹੈ, ਆਪਾਂ ਕੰਮ ਕਰੀ ਜਾਂਦੇ ਹਾਂ, ਮਤਲਬ ਹੰਕਾਰੀ ਵੀ ਹੋ ਜਾਂਦੇ ਹਾਂ, ਮੋਹ ਵੀ ਕਰਦੇ ਹਾਂ, ਲੋਭ ਦੇ ਵਿੱਚ, ਲਾਲਚ, ਮਾਇਆ ਦੇ ਵਿੱਚ ਪੈ ਜਾਂਦੇ ਹਾਂ। ਇਹਨਾਂ ਦੇ ਆਪਾਂ ਨੇ ਮਨ ਨੂੰ ਇਹਨਾਂ ਨੂੰ ਫੜਾ ਦਿੱਤਾ ਹੈ ਕਿ ਤੁਸੀਂ ਚਲਾਈ ਜਾਓ ਸਾਡੇ ਮਨ ਨੂੰ। ਸੋ ਇਹ ਪਰਿਵਾਰ ਜੋ ਹੈ, ਆਪਾਂ ਨੇ ਇਹਨਾਂ ਪਰਿਵਾਰ ਨੂੰ ਹੀ ਆਪਾਂ ਨੇ ਆਪਣੇ ਵੱਸ ਵਿੱਚ ਕਰਕੇ ਹੀ ਆਪਾਂ ਉਸ ਵਾਹਿਗੁਰੂ ਤੱਕ ਪਹੁੰਚ ਸਕਦੇ ਹਾਂ। ਅਤੇ ਇਸ ਪਰਿਵਾਰ ਨੂੰ ਕੌਣ ਅੱਜ ਤੱਕ ਕਰ ਸਕਿਆ ਹੈ ਜੀ? ਜੋ ਵੱਡੇ ਵੱਡੇ ਸੰਤ ਹੋਏ ਹਨ, ਜੋ ਆਪਣੇ ਸੰਤ ਮਸਕੀਨ ਜੀ, ਸੰਤ ਅਤਰ ਸਿੰਘ ਜੀ, ਸੰਤ ਦਰਸ਼ਨ ਸਿੰਘ ਜੀ, ਸੰਤ ਬਹੁਤ ਸੰਤ ਨੇ ਜੀ, ਜੇ ਮੈਂ ਗਿਣਾਵਾਂ ਤਾਂ ਸ਼ਾਇਦ ਮੇਰੀਆਂ ਉਂਗਲਾਂ ਵੀ ਮੁੱਕ ਜਾਣਗੀਆਂ, ਕਿਉਂਕਿ ਆਪਾਂ ਨੇ ਕਦੇ ਇਹਨਾਂ ਗੱਲਾਂ ਬਾਰੇ ਸੋਚਿਆ ਨਹੀਂ, ਕਦੇ ਉਹਨਾਂ ਦਾ ਧਿਆਨ ਨਹੀਂ ਦਿੱਤਾ। ਆਪਾਂ ਕੀ ਕਰ ਰਹੇ ਹਾਂ, ਜੋ ਆਪਣਾ ਯੂਥ ਹੈ ਨਾ, ਯੂਥ ਕੀ ਕਰਨ 'ਤੇ ਲੱਗਾ ਹੋਇਆ ਹੈ, ਬਸ ਖਾ ਲਿਆ, ਪੀ ਲਿਆ, ਮਤਲਬ ਕੱਪੜੇ ਖਰੀਦ ਲਏ, ਕੱਪੜੇ ਪਾ ਲਏ, ਪਹਿਨ ਲਏ, ਵਿਆਹ ਦੇਖ ਲਏ, ਇੱਦਾਂ ਹੈ ਨਾ, ਮੈਂ ਘੁੰਮ ਲਏ ਫਿਰ ਲਏ, ਇੱਦਾਂ ਮਤਲਬ ਇੱਦਾਂ ਹੀ ਸਾਰੀ ਦੁਨੀਆ ਆਪਾਂ ਨੇ ਇੱਦਾਂ ਹੀ ਆਪਣੇ ਸਾਲ ਬਰਬਾਦ ਕਰ ਦਿੱਤੇ ਆ ਅਤੇ ਆਪਾਂ ਨੂੰ ਪਤਾ ਹੀ ਨਹੀਂ ਹੈ ਕਿ ਆਪਾਂ ਇੱਥੇ ਕਰਨ ਕੀ ਆਏ ਹਾਂ। ਵਾਹਿਗੁਰੂ ਨੇ ਕਿਹਾ ਕਿ ਕਿਰਤ ਵੀ ਕਰੋ, ਇੱਥੇ ਰਹੋ, ਪਰ ਇੱਦਾਂ ਥੋੜ੍ਹੀ ਹੈ ਕਿ ਮੈਨੂੰ ਭੁੱਲ ਜਾਓ, ਮੈਨੂੰ ਯਾਦ ਕਰਕੇ। ਹਾਜ਼ਰ ਨਾਜ਼ਰ ਤਾਂ ਤੁਸੀਂ ਬਿਲਕੁਲ ਨਹੀਂ ਸਮਝਦੇ। ਜਦੋਂ ਤੁਸੀਂ ਝੂਠ ਬੋਲਦੇ ਹੋ, ਬਿਲਕੁਲ ਨਹੀਂ ਸੋਚਦੇ ਕਿ ਵਾਹਿਗੁਰੂ ਮੇਰੇ ਨਾਲ ਬੈਠੇ ਹਨ, ਠੀਕ ਹੈ ਜੀ। ਪਾਪ ਕਰਦੇ ਹਾਂ ਉਦੋਂ ਨਹੀਂ ਆਪਾਂ ਵੇਖਦੇ ਕਿ ਵਾਹਿਗੁਰੂ ਮੇਰੇ ਨਾਲ ਹੈ, ਚੁਗਲੀ ਕਰਦੇ ਹਾਂ ਉਦੋਂ ਨਹੀਂ ਆਪਾਂ ਵੇਖਦੇ ਕਿ ਵਾਹਿਗੁਰੂ ਮੇਰੇ ਨਾਲ, ਨਿੰਦਿਆ ਕਰਦੇ ਹਾਂ ਉਦੋਂ ਨਹੀਂ ਆਪਾਂ ਦੇਖਦੇ, ਈਰਖਾ ਕਰਦੇ ਹਾਂ ਉਦੋਂ ਨਹੀਂ ਵੇਖਦੇ। ਕੋਈ ਵੀ ਆਪਾਂ ਇਹੋ ਜਿਹਾ ਕੰਮ ਕਰਦੇ ਹਾਂ, ਇੱਕ ਵਾਰ ਵਾਹਿਗੁਰੂ ਜੀ ਵਿੱਚੋਂ ਆਵਾਜ਼ ਆਉਂਦੀ ਹੈ ਆਪਣੇ ਅੰਦਰੋਂ, ਇੱਕ ਵਾਰ ਆਵਾਜ਼, ਛੋਟੀ ਜਿਹੀ ਆਵਾਜ਼ ਆਉਂਦੀ ਹੈ ਕਿ ਨਹੀਂ, ਇਹ ਨਾ ਕਰ, ਇਹ ਗਲਤ ਹੈ। ਪਰ ਆਪਣਾ ਜੋ ਹੈ ਨਾ ਅਹੰਕਾਰ, ਈਰਖਾ, ਆਪਣਾ ਮਤਲਬ ਆਪਾਂ ਨੇ ਮਨ ਹੀ ਹੁਣ ਪੰਜ ਦੂਤਾਂ ਨੂੰ ਦੇ ਰੱਖਿਆ, ਆਪਾਂ ਕਿੱਥੇ ਉਸ ਮਨ ਨੂੰ ਵਾਹਿਗੁਰੂ ਨੂੰ ਦੇ ਦਾਂਗੇ? ਆਪਾਂ ਨਹੀਂ ਦਿੰਦੇ। ਵਾਹਿਗੁਰੂ ਜੀ ਇਹ ਮਨ ਹੈ, ਇਹ ਮਨ ਵਸ 'ਚ ਉਦੋਂ ਹੋਏਗਾ ਜਦੋਂ ਆਪਾਂ ਬੰਦਗੀ ਕਰਾਂਗੇ। ਵਾਹਿਗੁਰੂ ਜੀ ਦੀ ਬੰਦਗੀ ਕਿੱਦਾਂ ਕਰਨੀ ਹੈ? ਇਹ ਨਹੀਂ ਮੈਂ ਕਹਿ ਰਹੀ ਕਿ ਪਾਠ ਨਹੀਂ ਕਰਨੇ, ਪਾਠ ਕਰੋ, ਨਿਤਨੇਮ ਦੀਆਂ ਬਾਣੀਆਂ ਪੜ੍ਹੋ ਅਤੇ ਸ਼ਾਮ ਦੀਆਂ ਬਾਣੀਆਂ ਵੀ ਪੜ੍ਹੋ, ਪਰ ਇਹ ਬਾਣੀਆਂ ਪੜ੍ਹਨ ਦਾ ਫਾਇਦਾ ਤੁਹਾਨੂੰ ਤਦ ਹੋਏਗਾ ਜਦੋਂ ਤੁਹਾਨੂੰ ਇਹਨਾਂ ਬਾਣੀਆਂ ਦਾ ਮਤਲਬ ਪਤਾ ਲੱਗ ਜਾਏਗਾ। ਬੰਦਗੀ ਕਰੋ ਵਾਹਿਗੁਰੂ ਜੀ, ਤੁਹਾਨੂੰ ਬੰਦਗੀ ਕਰਨੀ ਪੈਣੀ ਹੈ। ਅਤੇ ਬੰਦਗੀ ਦਾ ਰਾਹ ਕਿਹੜਾ ਹੈ? ਬੈਠ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੋ। ਵਾਹਿਗੁਰੂ ਜੀ, ਤੁਸੀਂ ਦਿਨ ਦੇ ਵਿੱਚ ਇੱਕ ਘੰਟਾ ਸਵੇਰੇ ਰੱਖ ਲਓ। ਵਾਹਿਗੁਰੂ ਜੀ, ਤੁਸੀਂ 3 ਵਜੇ ਉੱਠ ਸਕਦੇ ਹੋ, 4 ਵਜੇ ਉੱਠ ਸਕਦੇ ਹੋ। 4 ਵਜੇ ਤੋਂ ਲੈ ਕੇ 5 ਵਜੇ ਦਾ ਸਮਾਂ ਜੋ ਹੈ ਉਹ ਅੰਮ੍ਰਿਤ ਵੇਲਾ ਹੈ, ਠੀਕ ਹੈ ਜੀ। 5 ਵਜੇ ਤੋਂ ਬਾਅਦ ਤਾਂ ਸਾਰੀ ਸ੍ਰਿਸ਼ਟੀ ਜਾਗ ਜਾਂਦੀ ਹੈ, ਉਸ ਤੋਂ ਬਾਅਦ ਅੰਮ੍ਰਿਤ ਵੇਲਾ ਨਹੀਂ ਹੁੰਦਾ, ਤਾਂ ਸੂਰਜ ਵੀ ਉੱਠ ਗਿਆ, ਸਾਰੇ ਲੋਕ ਹੀ ਉੱਠ ਗਏ, ਫਿਰ ਉਹ ਜੋ ਮਤਲਬ ਪੋਜ਼ੀਟਿਵਿਟੀ ਨਹੀਂ ਰਹਿੰਦੀ ਇੰਨੀ, ਕਿਉਂਕਿ ਸਾਰੀ ਦੁਨੀਆ ਉੱਠ ਜਾਂਦੀ ਹੈ, ਸਾਰੇ ਕਿਤੇ ਹੱਲਾ ਆਵਾਜ਼ਾਂ ਆਉਣ ਲੱਗ ਜਾਂਦੀਆਂ ਹਨ। ਵਾਹਿਗੁਰੂ ਜੀ, ਸਾਰੀ ਸ੍ਰਿਸ਼ਟੀ ਉੱਠ ਖੜ੍ਹਦੀ ਹੈ। ਸੋ ਅੰਮ੍ਰਿਤ ਵੇਲਾ ਸਾਂਭੋ ਵਾਹਿਗੁਰੂ ਜੀ, ਤੁਸੀਂ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਇਸ਼ਨਾਨ ਕਰਨ ਤੋਂ ਬਾਅਦ ਪਾਠ ਬਾਣੀ ਪੜ੍ਹੋ ਆਪਣੀ ਜੋ ਪੜ੍ਹ ਸਕਦੇ ਹੋ ਤੁਸੀਂ, ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਬੈਠ ਜਾਣਾ ਹੈ, ਠੀਕ ਹੈ ਜੀ, ਕਿਉਂਕਿ ਮਨ ਉਸ ਟਾਈਮ ਸ਼ਾਂਤ ਹੋਇਆ ਹੁੰਦਾ ਹੈ। ਮਨ ਜੋ ਹੈ ਉਹ ਇੰਨਾ ਭੱਜ ਰਿਹਾ ਹੈ, ਤੁਸੀਂ 2 ਮਿੰਟ ਜਾਂ 5 ਮਿੰਟ ਲਈ ਵੀ ਇਕੱਲੇ ਨਹੀਂ ਬੈਠ ਸਕਦੇ। ਉਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਹਜ਼ਾਰਾਂ ਕਰੋੜਾਂ ਫੁਰਨੇ ਆ ਜਾਣਗੇ, ਇਸ ਤਰ੍ਹਾਂ ਦੇ ਵਿਚਾਰ ਆਉਣਗੇ, ਕੋਈ ਕਿਸੇ ਦੇ ਮਨ 'ਚ ਕੁਛ ਚੱਲੂਗਾ, ਕਿਸੇ ਨੇ ਕੰਮ ਕਰਨਾ ਹੈ, ਕਿਸੇ ਨੇ ਕਿਤੇ ਜਾਣਾ ਹੈ, ਕਿਸੇ ਨੇ ਕੁਛ ਖਰੀਦਣਾ ਹੈ, ਕਿਸੇ ਨੇ ਕੋਈ ਕੰਮ ਕਰਦਾ ਪਿਆ ਹੈ, ਕਿਸੇ ਨੇ ਕੁਛ, ਕਿਸੇ ਨੂੰ ਕੁਛ ਕਹਿਣਾ ਹੈ, ਕਿਸੇ ਫੋਨ ਕਰਨਾ ਹੈ, ਕੋਈ ਕੰਮ ਹੈ, ਜਾਂ ਮਤਲਬ ਸੋਚੀ ਜਾਣਗੇ, ਦਿਮਾਗ ਨੂੰ ਇੰਨਾ ਦੌੜਾ ਦੇਣਗੇ, ਮਤਲਬ ਦਿਮਾਗ ਬਹੁਤ ਭੱਜਦਾ ਵਾਹਿਗੁਰੂ ਜੀ। ਇਸ ਦਿਮਾਗ ਨੂੰ ਸ਼ਾਂਤ ਰੱਖਣ ਲਈ ਅਸੀਂ ਕੀ ਕਰਨਾ ਹੈ? ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਅੰਮ੍ਰਿਤ ਵੇਲੇ ਹੀ ਆਪਾਂ ਨੇ ਜਾਪ ਕਰਨਾ ਹੈ। ਜਾਪ ਕਰਨਾ ਹੈ ਗੁਰਮੰਤਰ ਦਾ। ਗੁਰਮੰਤਰ ਕੀ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਗੁਰਮੰਤਰ ਦਾ ਜਾਪ ਜੋ ਹੈ ਅਸੀਂ ਉੱਚੀ ਉੱਚੀ ਕਰਨਾ ਹੈ। ਹੁਣ ਤੁਸੀਂ ਕਹੋਗੇ ਕਿ ਇਹ ਉੱਚੀ ਕਿਉਂ ਕਰਨਾ ਹੈ?
ਵਾਹਿਗੁਰੂ ਜੀ, ਜੋ ਸਾਡਾ ਮਨ ਹੈ ਨਾ, ਮਨ ਸੁੱਤਾ ਪਿਆ ਹੈ, ਉਸ ਮਨ ਨੂੰ, ਉਹ ਮਨ ਜੋ ਹੈ ਉਹ ਪੰਜ ਦੂਤਾਂ ਦੇ ਵੱਸ ਪਿਆ ਹੋਇਆ ਹੈ। ਪੰਜ ਦੂਤ ਜੋ ਮੈਂ ਤੁਹਾਨੂੰ ਹੁਣੀ ਗਿਣਾਏ ਨੇ, ਉਹਨਾਂ ਦੇ ਵਿੱਚ ਫਸ ਗਿਆ ਹੈ ਅਤੇ ਮਨ ਉਹ ਭਜਾਈ ਫਿਰ ਰਹੇ ਨੇ ਮਨ ਨੂੰ, ਮਤਲਬ ਉਹ ਉਹਨਾਂ ਦੇ ਵੱਸ ਹੈ, ਉਹ ਜੀ ਕਰਦਾ ਹੈ ਕਦੇ ਕਿੱਧਰੇ ਲੈ ਜਾਂਦੇ ਹਨ ਮਨ ਨੂੰ, ਕਦੇ ਕਿੱਧਰੇ ਲੈ ਜਾਂਦੇ ਹਨ। ਅਤੇ ਇਹ ਦੂਤ ਮਨ ਨੂੰ ਉਦੋਂ ਛੱਡਦੇ ਹਨ ਸਵੇਰੇ ਸਵੇਰੇ ਆਪਣਾ ਦੇਖੋ ਸ਼ਾਂਤੀ ਹੁੰਦੀ ਹੈ, ਅੰਮ੍ਰਿਤ ਵੇਲਾ ਹੁੰਦਾ, ਉਸ ਟਾਈਮ ਕੋਈ ਫੁਰਨਾ ਨਹੀਂ ਹੁੰਦਾ, ਕੋਈ ਦਿਮਾਗ ਦੇ ਵਿੱਚ ਵਿਚਾਰ ਨਹੀਂ ਹੁੰਦਾ। ਇੱਕਦਮ ਆਪਾਂ ਕਹਿੰਦੇ ਨੇ ਸੋ ਕੇ ਉੱਠੇ ਹਾਂ, ਸ਼ਾਂਤੀ ਜਿਹੀ ਮਹਿਸੂਸ ਹੁੰਦੀ ਹੈ। ਸੋ ਉਹੀ ਮੈਂ ਕਹਿ ਰਹੀ ਹਾਂ ਕਿ ਉਸ ਟਾਈਮ ਤੁਸੀਂ ਉੱਠੋ, ਤੁਸੀਂ ਗੁਰਮੰਤਰ ਦਾ ਜਾਪ ਕਰੋ ਅਤੇ ਉੱਚੀ ਉੱਚੀ ਕਰੋ। ਉੱਚੀ ਉੱਚੀ ਕਰੋਗੇ, ਤੁਹਾਡੇ ਜੋ ਫੁਰਨੇ ਹਨ, ਵਿਚਾਰ ਹਨ, ਉਹ ਰੁਕ ਜਾਂਦੇ ਹਨ, ਕਿਉਂਕਿ ਮਨ ਸੁੱਤਾ ਹੋਇਆ ਹੈ, ਉਸੇ ਨੂੰ ਤਾਂ ਆਪਾਂ ਨੇ ਜਗਾਉਣਾ ਹੈ ਵਾਹਿਗੁਰੂ ਜੀ। ਜਦੋਂ ਜਾਗ ਜਾਂਦਾ ਹੈ ਅਤੇ ਸਾਰਾ ਕੁਛ ਹੌਲੀ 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 ਸਾਰੇ ਰਸਤੇ ਸਾਫ਼ ਹੋ ਜਾਂਦੇ ਹਨ ਅਤੇ ਉਸ ਵਾਹਿਗੁਰੂ ਤੱਕ ਆਪਣੀ ਪਹੁੰਚ ਸ਼ਾਇਦ ਆਪਾਂ ਕਰ ਪਾਈਏ, ਕਿਉਂਕਿ ਇਸ ਸੰਸਾਰਿਕ ਜੀਵਨ ਦੇ ਵਿੱਚ ਉਲਝੇ ਹੋਏ ਇੰਨੇ ਹਾਂ ਆਪਾਂ, ਆਪਾਂ ਨੂੰ ਪਤਾ ਹੀ ਨਹੀਂ ਹੈ ਕਿ ਅਸਲ ਸੱਚਾਈ ਕੀ ਹੈ। ਅਸਲ ਸੱਚਾਈ ਉਹ ਸੱਚ, ਉਹ ਇੱਕ ਪਰਮਾਤਮਾ ਅਕਾਲ ਪੁਰਖ ਹੀ, ਉਹ ਵਾਹਿਗੁਰੂ ਸੱਚ ਹੈ, ਬਾਕੀ ਸਭ ਤਾਂ ਝੂਠ ਦਾ ਪਸਾਰਾ ਹੈ ਵਾਹਿਗੁਰੂ ਜੀ। ਇਹ ਦੁਨੀਆ ਆਣੀ ਜਾਣੀ ਹੈ, ਸਾਡੇ ਤੋਂ ਪਹਿਲਾਂ ਵੀ ਕਈ ਆਏ, ਸਾਡੇ ਤੋਂ ਬਾਅਦ ਵੀ ਕਈਆਂ ਨੇ ਆਉਣਾ ਹੈ। ਇਹ ਜਗ੍ਹਾ, ਘਰ-ਬਾਰ, ਪੈਸਾ ਸਭ ਇੱਥੇ ਹੀ ਰਹਿੰਦਾ ਹੈ ਅਤੇ ਇੱਥੇ ਹੀ ਰਹਿ ਜਾਂਦਾ ਹੈ। ਕੀ ਜਾਂਦਾ ਹੈ ਨਾਲ? ਸਿਰਫ ਵਾਹਿਗੁਰੂ ਜੀ ਦਾ ਨਾਮ ਹੀ ਨਾਲ ਜਾਂਦਾ ਹੈ। ਸੱਚ ਹੈ ਤਾਂ ਨਾਮ ਸੱਚ ਹੈ, ਨਾਮ ਦੇ ਵਿੱਚ ਬੰਦਗੀ ਹੈ, ਬੰਦਗੀ ਕਰੋ ਵਾਹਿਗੁਰੂ ਜੀ। ਜੋ ਜੋ ਮੇਰੀ ਵੀਡੀਓ ਨੂੰ ਵੇਖਦੇ ਹਨ, ਉਹ ਜ਼ਰੂਰ ਗੁਰਮੰਤਰ ਦਾ ਜਾਪ ਕਰਨਾ ਵਾਹਿਗੁਰੂ ਜੀ। ਜੇ ਤੁਸੀਂ ਸਵੇਰੇ ਨਹੀਂ ਉੱਠ ਸਕਦੇ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਡਾ ਜਦੋਂ ਤੁਸੀਂ ਬੰਦਗੀ ਦਿਨ ਦੇ ਵਿੱਚ ਵੀ ਕਰ ਸਕਦੇ ਹੋ, ਪਰ ਦਿਨ ਦੇ ਵਿੱਚ ਕੀ ਹੈ, ਧਿਆਨ ਨਹੀਂ ਲੱਗੇਗਾ ਤੁਹਾਡਾ। ਅਤੇ ਦਿਨ ਦੇ ਵਿੱਚ ਤੁਸੀਂ ਚਲੋ ਪਹਿਲਾਂ ਤੁਸੀਂ 15 ਮਿੰਟ ਤੋਂ ਸ਼ੁਰੂ ਕਰੋ, 10 ਮਿੰਟ ਤੋਂ, 10 ਮਿੰਟ ਬੈਠ ਕੇ, 15 ਮਿੰਟ ਬੈਠ ਕੇ ਤੁਸੀਂ ਜਾਪ ਕਰੋ। ਅਤੇ ਜਾਪ ਕਰਦੇ ਹੋਏ ਤੁਸੀਂ ਨਾ ਤਾਂ ਹਿੱਲਣਾ ਹੈ ਅਤੇ ਨਾ ਹੀ ਤੁਸੀਂ ਕੋਈ ਖਾਰਿਸ਼ ਹੋ ਰਹੀ ਹੈ ਇੱਦਾਂ ਉੱਦਾਂ ਹਿੱਲਣਾ ਡੁੱਲਣਾ ਨਹੀਂ ਹੈ। ਤੁਸੀਂ ਇੱਕ ਜਗ੍ਹਾ ਬੈਠ ਜਾਣਾ ਹੈ। ਜਿਨ੍ਹਾਂ ਦੇ ਗੋਡੇ ਦੁਖਦੇ ਹਨ, ਵੈਸੇ ਤਾਂ ਤੁਸੀਂ ਇੱਦਾਂ ਹੀ ਬੈਠਣਾ ਹੈ ਚੌਂਕੜਾ ਮਾਰ ਕੇ, ਪਰ ਜੇ ਤੁਹਾਡੇ ਗੋਡੇ ਦੁਖਦੇ ਹਨ ਕਿਸੇ ਦੇ ਵੀ, ਲੱਤਾਂ 'ਚ ਕੋਈ ਤਕਲੀਫ ਹੈ, ਤਾਂ ਤੁਸੀਂ ਸਿੱਧੀਆਂ ਲੱਤਾਂ ਕਰਕੇ ਪਿੱਛੇ ਢੋਅ ਲਾ ਕੇ ਬੈਠ ਸਕਦੇ ਹੋ। ਢੋਅ ਲਾ ਕੇ ਚੰਗੀ ਤਰ੍ਹਾਂ ਬੈਠ ਜਾਓ ਅਤੇ ਧਿਆਨ, ਅੱਖਾਂ ਤੁਸੀਂ ਬਿਲਕੁਲ ਸਹਿਜ ਨਾਲ ਬੰਦ ਕਰਨੀਆਂ ਹਨ। ਸਹਿਜ ਨਾਲ ਬੰਦ ਕਰਨ ਤੋਂ ਬਾਅਦ ਪਹਿਲਾਂ ਤੁਸੀਂ ਹੌਲੀ ਹੌਲੀ ਜਾਪ ਕਰਨਾ ਸ਼ੁਰੂ ਕਰੋਗੇ, ਫਿਰ ਉਸ ਤੋਂ ਬਾਅਦ ਉੱਚੀ ਉੱਚੀ ਕਰੋਗੇ, ਫਿਰ ਉਸ ਤੋਂ ਬਾਅਦ ਲਾਸਟ ਦੇ ਵਿੱਚ ਫਿਰ ਤੁਸੀਂ ਸਹਿਜ ਦੇ ਵਿੱਚ ਹੌਲੀ ਹੌਲੀ ਕਰਨਾ ਹੈ ਅਤੇ ਉਸ ਤੋਂ ਬਾਅਦ ਫਿਰ ਚੁੱਪ ਕਰਕੇ ਬਹਿ ਜਾਣਾ ਹੈ। ਅਤੇ ਜਦੋਂ ਚੁੱਪ ਕਰਕੇ ਬਹਿ ਜਾਓਗੇ, ਉਸ ਤੋਂ ਬਾਅਦ ਤੁਹਾਨੂੰ ਆਨੰਦ ਮਿਲੇਗਾ ਜੀ। ਜੇ ਤਾਂ ਆਨੰਦ ਪਹਿਲੀ ਪਹਿਲੀ ਵਾਰ ਤਾਂ ਤੁਹਾਨੂੰ ਨਹੀਂ ਮਿਲਣਾ, ਕਿਉਂਕਿ ਆਪਾਂ ਹਜੇ ਇੰਨੇ ਨਵੇਂ ਹਾਂ ਵਾਹਿਗੁਰੂ ਜੀ। ਸੋ ਵਾਹਿਗੁਰੂ ਹੌਲੀ ਹੌਲੀ ਜ਼ਰੂਰ ਮਿਹਰ ਕਰਦੇ ਨੇ। ਜਿਹੜਾ ਬੱਚਾ ਵਾਹਿਗੁਰੂ ਨੂੰ ਯਾਦ ਕਰਦਾ ਹੈ, ਉਸ ਦੇ ਰਸਤੇ 'ਤੇ ਤੁਰ ਪੈਂਦਾ ਹੈ ਅਤੇ ਵਾਹਿਗੁਰੂ ਉਸ ਵਾਸਤੇ ਹਰ ਕੋਈ ਰਸਤਾ ਖੋਲ੍ਹ ਦਿੰਦੇ ਹਨ, ਕਿਉਂਕਿ ਵਾਹਿਗੁਰੂ ਕਹਿੰਦਾ ਹੈ ਕਿ ਬੱਚਿਓ, ਤੁਸੀਂ ਭਟਕ ਗਏ ਹੋ, ਤੁਸੀਂ ਮੇਰੇ ਕਨੀ ਆਓ ਤਾਂ ਸਹੀ, ਮੈਂ ਤੁਹਾਡੀ ਬਾਂਹ ਆਪੇ ਫੜ ਲੈਣੀ ਹੈ, ਤੁਸੀਂ ਬੰਦਗੀ ਤਾਂ ਕਰੋ, ਤੁਸੀਂ ਨਾਮ ਤਾਂ ਜਪੋ। ਸੋ ਵਾਹਿਗੁਰੂ ਸਾਡੇ ਬਖਸ਼ਣਹਾਰ ਹਨ। ਕਿੱਡੀਆਂ ਹੀ ਗਲਤੀਆਂ ਹੋ ਜਾਣ, ਕਿੱਡੀਆਂ ਬੜੀਆਂ ਬੜੀਆਂ ਗਲਤੀਆਂ ਹੋ ਜਾਣ, ਸਾਰੀਆਂ ਵਾਹਿਗੁਰੂ ਜੀ ਮਾਫ ਕਰ ਦਿੰਦੇ ਹਨ। ਸੋ ਵਾਹਿਗੁਰੂ ਸਾਡੇ ਬਖਸ਼ਣਹਾਰ ਹਨ। ਸੋ ਜਿਨ੍ਹਾਂ ਨੂੰ ਵੀ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਜੀ, ਸੋ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਹੋਰ ਨੂੰ ਵੀ, ਮੇਰੇ ਵੀਰ ਭੈਣ ਭਰਾ ਨੂੰ ਪਤਾ ਚੱਲ ਜੇ ਕਿ ਬੰਦਗੀ ਕਰਨੀ ਕਿੰਨੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਕਿਉਂਕਿ ਪਰਮਾਤਮਾ ਨਾਲ ਮਿਲਣਾ ਹੀ ਸੱਚ ਹੈ ਵਾਹਿਗੁਰੂ ਜੀ। ਸੋ ਕੰਮ ਵੀ ਕਰਦੇ ਰਹੋ ਜੀ ਆਪਣੇ ਤੇ ਵਾਹਿਗੁਰੂ ਨੂੰ ਵੀ ਯਾਦ ਕਰਦੇ ਰਹੋ। ਆਪਣੇ ਕੋਲ ਟਾਈਮ ਹੀ ਨਹੀਂ ਰਿਹਾ ਵਾਹਿਗੁਰੂ ਜੀ, ਅੱਜ ਕੱਲ੍ਹ ਵਾਹਿਗੁਰੂ ਨੂੰ ਯਾਦ ਕਰਨ ਦਾ ਟਾਈਮ ਨਹੀਂ ਹੈ, ਰੋਟੀ ਖਾਣ ਦਾ ਟਾਈਮ ਹੈ, ਦੌੜਨ ਦਾ ਟਾਈਮ ਹੈ, ਭੱਜਣ ਦਾ ਟਾਈਮ ਹੈ, ਸਾਰੀ ਦੁਨੀਆ ਭੱਜੀ ਫਿਰ ਰਹੀ ਹੈ। ਇਹ ਦੁਨੀਆ ਦੀ ਦੌੜ ਨੂੰ ਛੱਡੋ, ਥੋੜ੍ਹਾ ਠਹਿਰਾਵ ਲੈ ਕੇ ਆਓ। ਠਹਿਰਾਵ ਕਿਵੇਂ ਆਏਗਾ? ਬੰਦਗੀ ਕਰਨ ਨਾਲ, ਜਾਪ ਕਰਨ ਨਾਲ। ਜਦੋਂ ਜਾਪ ਕਰਕੇ ਉੱਠੋਗੇ ਨਾ, ਤੁਹਾਡਾ ਮਨ ਇੰਨਾ ਸ਼ਾਂਤ ਹੋਇਆ ਵਾ ਹੋਏਗਾ ਨਾ, ਤੁਸੀਂ ਕਹੋਗੇ ਆਹਾ ਕਿ ਕਿੰਨਾ ਆਨੰਦ ਹੈ। ਹਾਂਜੀ, ਇਹੀ ਆਨੰਦ ਹੈ ਜੋ ਸਾਨੂੰ ਉਸ ਗੁਰੂ ਪਰਮਾਤਮਾ ਦੇ ਨਾਲ ਮਿਲਾਪ ਕਰਾਏਗਾ। ਸੋ ਵਾਹਿਗੁਰੂ ਜੀ, ਸੋ ਬਹੁਤੀ ਲੰਬੀ ਵੀਡੀਓ ਨਾ ਕਰ ਦੇਵੋ ਇਸ, ਕਿਉਂਕਿ ਹੋਰ ਕੋਈ ਵੀਡੀਓ ਦੇ ਵਿੱਚ ਆਪਾਂ ਬਾਕੀ ਗੱਲਾਂ ਕਰਾਂਗੇ ਜੀ ਤੁਹਾਡੇ ਸਾਹਮਣੇ। ਸੋ ਇਜਾਜ਼ਤ ਲੈਂਦੇ ਹਾਂ ਜੀ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।